ਟਾਵਰ ਮੋਰਚਾ ਲੱਗਿਆ ਸਮਾਣੇ ਦੇ ਵਿੱਚ, ਜਿੱਥੇ ਭਾਈ ਗੁਰਜੀਤ ਸਿੰਘ ਟਾਵਰ ਦੇ ਉੱਤੇ ਨੇ, ਮੰਗ ਕਰ ਰਹੇ ਨੇ ਧਰਮ ਗ੍ਰੰਥਾਂ ਦੀ ਬੇਅਦਬੀ ਕਰਨ ਵਾਲੇ ਲਈ ਸਖਤ ਕਾਨੂੰਨ ਬਣਨਾ ਚਾਹੀਦਾ।
ਭਾਈ ਗੁਰਜੀਤ ਸਿੰਘ ਖਾਲਸਾ ਜੀ ਦਾ ਦੋ ਸੌ ਅਠਵੰਜਾ ਦਿਨਾਂ ਤੋਂ ਮੋਰਚਾ ਚੱਲ ਰਿਹਾ ਹੈ। ਉਹਦੇ ਵਿੱਚ ਅਸੀਂ ਪਹਿਲਾਂ ਵੀ ਆਏ ਹਾਂ, ਅੱਜ ਵੀ ਪਹੁੰਚੇ ਹਾਂ। ਅੱਜ ਇੰਨੀ ਬਰਸਾਤ ਹੋਣ ਦੇ ਬਾਵਜੂਦ ਵੀ ਸਾਰੇ ਧਰਮਾਂ ਦੇ ਇੱਥੇ ਜੋ ਆਗੂ ਨੇ, ਹੋਰ ਦੂਸਰੇ ਲੋਕ ਵੀ ਪਹੁੰਚੇ ਨੇ, ਆਮ ਇਨਸਾਨ ਵੀ ਨੇ ਜਿਹੜੇ, ਹਰ ਇੱਕ ਦੇ ਮਨ ਦੇ ਵਿੱਚ ਹੈ ਵੀ ਜੋ ਸਾਡੇ ਧਰਮ ਦੇ ਪ੍ਰਤੀ ਕੋਈ ਕਾਨੂੰਨ ਬਣ ਜੇ। ਸਾਰੇ ਧਰਮਾਂ ਵਾਸਤੇ ਬੈਠੇ ਨੇ ਭਾਈ ਗੁਰਜੀਤ ਸਿੰਘ ਖਾਲਸਾ, ਕਿਹੜਾ ਕੋਈ ਇਕੱਲੇ ਬੈਠੇ ਨੇ। ਸਰਕਾਰ ਸੁੱਤੀ ਪਈ ਹੈ, ਕਿਉਂਕਿ ਸਰਕਾਰ ਨੇ ਇਹ ਵਾਅਦਾ ਕੀਤਾ ਸੀ ਦੋ ਦੋ ਹਜ਼ਾਰ ਬਾਈ ਦੇ ਵਿੱਚ ਚੋਣਾਂ ਤੋਂ ਪਹਿਲਾਂ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੇ ਮੁੱਖ ਮੰਤਰੀ ਸਾਹਿਬ, ਉਹਨਾਂ ਨੇ ਕਿਹਾ ਸੀ ਵੀ ਜਦੋਂ ਮੈਂ ਸਰਕਾਰ ਦੇ ਵਿੱਚ ਆ ਗਿਆ, ਤੁਸੀਂ ਸਰਕਾਰ ਬਣਾਓ ਆਮ ਆਦਮੀ ਪਾਰਟੀ ਦੀ, ਤਾਂ ਇਹ ਕਾਨੂੰਨ ਮੈਂ ਬਣਾਉਂਗਾ। ਤਿੰਨ ਸਾਢੇ ਤਿੰਨ ਸਾਲ ਦਾ ਸਮਾਂ ਹੋ ਚੁੱਕਿਆ, ਹਜੇ ਕਾਨੂੰਨ ਬਣਾਉਣ ਦਾ ਨਾਂ ਨਹੀਂ ਲੈ ਰਹੇ। ਮੈਨੂੰ ਸਮਝ ਨਹੀਂ ਲੱਗਦੀ ਕਿਉਂ ਨਹੀਂ ਇਹ ਗੱਲ ਕਰ ਰਹੇ। ਜਾਂ ਤਾਂ ਉਹਨਾਂ ਦੇ ਮਨ ਦੇ ਵਿੱਚ ਕੋਈ ਭੈ ਹੈ। ਦੇਖੋ, ਫਾਈਲ ਉਹਨਾਂ ਕੋਲੇ ਪਹੁੰਚੀ ਪਈ ਹੈ, ਉਹਨਾਂ ਨੇ ਕਾਨੂੰਨ ਬਣਾਉਣਾ ਹੈ। ਸਾਰੇ ਲੋਕ ਇਕੱਠੇ ਹੋ ਕੇ ਸਾਰੇ ਧਰਮਾਂ ਦੇ ਇੰਨੇ ਉਹਨਾਂ ਦੀਆਂ ਆਵਾਜ਼ਾਂ ਇਹੀ ਨੇ, ਹਰੇਕ ਦਾ ਮਨ ਇਹ ਹੈ, ਮਨ ਦੇ ਬਲਬਲੇ ਨੇ ਕਿ ਅਸੀਂ ਰਾਜਪੁਰਾ ਪਟਿਆਲਾ ਜਿਹੜੀ ਉਹ ਮੇਨ ਹਾਈਵੇ ਐ ਬੰਦ ਕਰਨ ਤੇ ਪਹੁੰਚਣ ਦੀ ਉਹਨਾਂ ਦੀ ਤਮੰਨਾ, ਸਾਰਿਆਂ ਦਾ ਮਨ ਇਹ ਕਹਿ ਰਿਹਾ ਵੀ ਤਾਂ ਸਰਕਾਰ ਜਾਗੂਗੀ।
ਆਹ ਦੋ ਸੌ ਸੱਠ ਸੱਤਰ ਦਿਨ ਹੋ ਗਏ ਭਾਈ ਸਾਹਿਬ ਨੂੰ ਟਾਵਰ ਤੇ ਪਹੁੰਚਣ ਨੂੰ, ਕਿੱਥੇ ਕਮੀ ਰਹਿ ਗਈ? ਸਰਕਾਰ ਤੱਕ ਆਵਾਜ਼ ਪਹੁੰਚ ਕਿਉਂ ਨਹੀਂ ਰਹੀ?
ਪਹਿਲਾਂ ਕੁਛ ਜਿਸ ਤਰ੍ਹਾਂ ਸਾਡੇ ਮੁੱਖ ਮੰਤਰੀ ਸਾਹਿਬ ਸਮਾਣਾ ਆਏ ਤੇ ਕੁਛ ਬੱਚੇ, ਛੋਟੇ ਛੋਟੇ ਬੱਚਿਆਂ ਦਾ ਜੋ ਇੱਕ ਟਿੱਪਰ ਦੇ ਰਾਹੀਂ ਐਕਸੀਡੈਂਟ ਹੋ ਗਿਆ ਸੀ, ਉਹਦੇ ਵਿੱਚ ਚਲੇ ਗਏ ਸੀ। ਉਹਦੇ ਸਬੰਧ ਦੇ ਵਿੱਚ ਮੁੱਖ ਮੰਤਰੀ ਸਾਹਿਬ ਇੱਥੇ ਆਏ ਸੀ। ਉਸ ਟਾਈਮ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਵੀ ਇਸ ਕਮੇਟੀ ਨੂੰ ਮਿਲ ਲੈਂਦੇ, ਪਰ ਉਹ ਕਮੇਟੀ ਨੂੰ ਵੀ ਨਹੀਂ ਮਿਲ ਕੇ ਗਏ। ਬੜੀ ਵੱਡੀ ਗਲਤੀ ਹੋਈ ਹੈ। ਜਾਂ ਤਾਂ ਦੇਖੋ ਕੋਈ ਇਹਨਾਂ ਦਾ ਲੋਕਲ ਉਰੇ ਜੋ ਲੀਡਰ ਨੇ ਉਹ ਨਹੀਂ ਸਹੀ ਗਾਈਡ ਕਰ ਰਹੇ, ਸਾਨੂੰ ਸਮਝ ਨਹੀਂ ਲੱਗ ਰਹੀ। ਭਾਈ ਗੁਰਜੀਤ ਸਿੰਘ ਦੇ ਨਾਲ ਅਸੀਂ ਮੋਢਾ ਨਾਲ ਮੋਢਾ ਲਾ ਕੇ ਖੜੇ ਹਾਂ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਤੇ ਸਾਰੇ ਧਰਮਾਂ ਨੂੰ ਅਸੀਂ ਸਮਰਪਿਤ ਹਾਂ। ਤੇ ਧਰਮ ਕਦੇ ਕੋਈ ਵੀ ਕਿਸੇ ਨੂੰ ਲੜਨਾ ਨਹੀਂ ਸਿਖਾਉਂਦਾ, ਤੇ ਜੇ ਕੋਈ ਬੇਅਦਬੀ ਕਰਦਾ ਉਸ ਨੂੰ ਵੈਸੇ ਤਾਂ ਜਿਵੇਂ ਬਾਹਰ ਫਾਂਸੀ ਦੀ ਸਜ਼ਾ ਵੀ ਨਾਲ ਦੀ ਨਾਲ ਚੌਵੀ ਘੰਟੇ ਹੀ ਲੰਘਣ ਦਿੰਦੇ, ਨਾਲ ਦੀ ਨਾਲ ਉਹਨਾਂ ਨੂੰ ਗੋਲੀ ਨਾਲ ਉਡਾ ਦਿੱਤਾ ਜਾਂਦਾ। ਇੱਥੇ ਘੱਟੋ ਘੱਟ ਉਮਰ ਕੈਦ ਦੀ ਤਾਂ ਸਜ਼ਾ ਕਰ ਦਿਓ।
ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿੱਥੇ ਵੱਖ-ਵੱਖ ਧਰਮਾਂ ਦੇ ਲੋਕ ਆਪਸੀ ਭਾਈਚਾਰਕ ਸਾਂਝ ਦੇ ਨਾਲ ਰਹਿੰਦੇ ਆ। ਜਦੋਂ ਕਿਸੇ ਵੀ ਧਰਮ ਗ੍ਰੰਥ ਦੀ ਬੇਅਦਬੀ ਹੁੰਦੀ ਹੈ ਤਾਂ ਸਾਰੇ ਧਰਮਾਂ ਦੇ ਲੋਕ ਹੈ ਉਹਨਾਂ ਨੂੰ ਦੁੱਖ ਪਹੁੰਚਦਾ ਤੇ ਉਹ ਮੰਗ ਕਰਦੇ ਆ ਕਿ ਇਨਸਾਫ ਮਿਲਣਾ ਚਾਹੀਦਾ। ਅੱਜ ਟਾਵਰ ਮੋਰਚਾ ਲੱਗਿਆ ਸਮਾਣੇ ਦੇ ਵਿੱਚ, ਜਿੱਥੇ ਭਾਈ ਗੁਰਜੀਤ ਸਿੰਘ ਟਾਵਰ ਦੇ ਉੱਤੇ ਨੇ, ਮੰਗ ਕਰ ਰਹੇ ਨੇ ਧਰਮ ਗ੍ਰੰਥਾਂ ਦੀ ਬੇਅਦਬੀ ਕਰਨ ਵਾਲੇ ਲਈ ਸਖਤ ਕਾਨੂੰਨ ਬਣਨਾ ਚਾਹੀਦਾ। ਵੱਖ-ਵੱਖ ਧਰਮਾਂ ਦੇ ਲੋਕ ਪਹੁੰਚੇ ਨੇ, ਸਾਡੇ ਨਾਲ ਬ੍ਰਾਹਮਣ ਸਭਾ ਦੇ ਪ੍ਰਧਾਨ ਵੀ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਮਤਲਬ ਤੁਸੀਂ ਵੀ ਪਹੁੰਚੇ ਹੋ, ਕਿਹੜੀ ਸੰਸਥਾ ਤੋਂ ਆਏ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਭਾਰਤੀ ਵੈਦਿਕ ਬ੍ਰਾਹਮਣ ਸਭਾ ਪੰਜਾਬ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਅੱਜ ਇੱਥੇ ਜੀ ਜੋ ਭਾਈ ਗੁਰਜੀਤ ਸਿੰਘ ਖਾਲਸਾ ਜੀ ਦਾ ਦੋ ਸੌ ਅਠਵੰਜਾ ਦਿਨਾਂ ਤੋਂ ਮੋਰਚਾ ਚੱਲ ਰਿਹਾ ਹੈ, ਉਹਦੇ ਵਿੱਚ ਅਸੀਂ ਪਹਿਲਾਂ ਵੀ ਆਏ ਹਾਂ, ਅੱਜ ਵੀ ਪਹੁੰਚੇ ਹਾਂ। ਅੱਜ ਇੰਨੀ ਬਰਸਾਤ ਹੋਣ ਦੇ ਬਾਵਜੂਦ ਵੀ ਸਾਰੇ ਧਰਮਾਂ ਦੇ ਇੱਥੇ ਜੋ ਆਗੂ ਨੇ, ਹੋਰ ਦੂਸਰੇ ਲੋਕ ਵੀ ਪਹੁੰਚੇ ਨੇ, ਆਮ ਇਨਸਾਨ ਵੀ ਨੇ ਜਿਹੜੇ, ਹਰ ਇੱਕ ਦੇ ਮਨ ਦੇ ਵਿੱਚ ਹੈ ਵੀ ਜੋ ਸਾਡੇ ਧਰਮ ਦੇ ਪ੍ਰਤੀ ਕੋਈ ਕਾਨੂੰਨ ਬਣ ਜੇ। ਸਾਰੇ ਧਰਮਾਂ ਵਾਸਤੇ ਬੈਠੇ ਨੇ ਭਾਈ ਗੁਰਜੀਤ ਸਿੰਘ ਖਾਲਸਾ, ਕਿਹੜਾ ਕੋਈ ਇਕੱਲੇ ਬੈਠੇ ਨੇ। ਸੋ ਅੱਜ ਇੰਨੀ ਮਾਤਰਾ ਦੇ ਵਿੱਚ ਤੁਸੀਂ ਇਹ ਕਹਿ ਸਕਦੇ ਹੋ, ਅੱਜ ਮੇਰਾ ਖਿਆਲ ਹੈ ਵੀ ਘੱਟੋ ਘੱਟ ਤਿੰਨ ਹਜ਼ਾਰ ਬੰਦਾ ਇੱਥੇ ਪਹੁੰਚਿਆ ਹੈ। ਤੇ ਹੌਲੀ ਹੌਲੀ ਭਾਈ ਗੁਰਪ੍ਰੀਤ ਸਿੰਘ ਜੀ ਜੋ ਸਾਡੇ ਕੋਆਰਡੀਨੇਟਰ ਨੇ ਇਸ ਮੋਰਚੇ ਦੇ, ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਸਾਨੂੰ WhatsAppaਂ ਤੇ ਤੁਸੀਂ ਪਾ ਦਿਆ ਕਰੋ ਜਦੋਂ ਵੀ ਕੋਈ ਪ੍ਰੋਗਰਾਮ ਰੱਖਣਾ ਹੈ, ਕਿ ਇਹ ਮੋਰਚਾ ਇਹ ਵੱਧ ਤੋਂ ਵੱਧ ਬੜਾ ਹੋ, ਹੋ ਸਕੇ। ਇਸ ਕਰਕੇ ਸਰਕਾਰ ਦੇ ਉੱਪਰ ਆਪਾਂ ਇਹ ਦਬਾਅ ਬਣਾ ਸਕੀਏ ਜੋ ਸਰਕਾਰ ਸੁੱਤੀ ਪਈ ਹੈ, ਕਿਉਂਕਿ ਸਰਕਾਰ ਨੇ ਇਹ ਵਾਅਦਾ ਕੀਤਾ ਸੀ ਦੋ, ਦੋ ਹਜ਼ਾਰ ਬਾਈ ਦੇ ਵਿੱਚ ਚੋਣਾਂ ਤੋਂ ਪਹਿਲਾਂ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੇ ਮੁੱਖ ਮੰਤਰੀ ਸਾਹਿਬ, ਉਹਨਾਂ ਨੇ ਕਿਹਾ ਸੀ ਵੀ ਜਦੋਂ ਮੈਂ ਸਰਕਾਰ ਦੇ ਵਿੱਚ ਆ ਗਿਆ, ਤੁਸੀਂ ਸਰਕਾਰ ਬਣਾਓ ਆਮ ਆਦਮੀ ਪਾਰਟੀ ਦੀ, ਤਾਂ ਇਹ ਕਾਨੂੰਨ ਮੈਂ ਬਣਾਊਂਗਾ। ਹੁਣ ਉਹ ਸਰਕਾਰ ਦੇ ਵਿੱਚ ਨੇ, ਤਿੰਨ ਸਾਢੇ ਤਿੰਨ ਸਾਲ ਦਾ ਸਮਾਂ ਹੋ ਚੁੱਕਿਆ, ਹਜੇ ਕਾਨੂੰਨ ਬਣਾਉਣ ਦਾ ਨਾਂ ਨਹੀਂ ਲੈ ਰਹੇ। ਮੈਨੂੰ ਸਮਝ ਨਹੀਂ ਲੱਗਦੀ ਕਿਉਂ ਨਹੀਂ ਇਹ ਗੱਲ ਕਰ ਰਹੇ। ਜਾਂ ਤਾਂ ਉਹਨਾਂ ਦੇ ਮਨ ਦੇ ਵਿੱਚ ਕੋਈ ਭੈ ਹੈ। ਦੇਖੋ, ਫਾਈਲ ਉਹਨਾਂ ਕੋਲੇ ਪਹੁੰਚੀ ਪਈ ਹੈ, ਉਹਨਾਂ ਨੇ ਕਾਨੂੰਨ ਬਣਾਉਣਾ ਹੈ। ਅਸੀਂ ਤਾਂ ਪਿੱਛੇ ਜਦੋਂ ਧਰਨਾ ਲਾਇਆ ਸੀ, ਉਸ ਟਾਈਮ ਸਾਨੂੰ ਵਿਸ਼ਵਾਸ ਦਿਵਾਇਆ ਸੀ ਵੀ ਤੁਹਾਡੀ ਫਾਈਲ ਨੇੜੇ ਪਹੁੰਚ ਗਈ ਤੇ ਵੀ ਤੁਹਾਡਾ ਜਲਦੀ ਇਹ ਮਸਲਾ ਹੱਲ ਹੋ ਜਾਏਗਾ ਤੇ ਐਂ ਜਲਦੀ ਸਾਰੇ ਧਰਮਾਂ ਵਾਸਤੇ ਕਾਨੂੰਨ ਬਣਾ ਦਿੱਤਾ ਜਾਵੇਗਾ। ਉਸ ਸਮੇਂ ਅਸੀਂ ਧਰਨਾ ਇਸ ਗੱਲ ਕਰਕੇ ਚੱਕ ਲਿਆ ਸੀ। ਪਰ ਹੁਣ ਜਿਸ ਤਰ੍ਹਾਂ ਸਾਰੇ ਲੋਕ ਇਕੱਠੇ ਹੋ ਕੇ ਸਾਰੇ ਧਰਮਾਂ ਦੇ ਇੰਨੇ, ਉਹਨਾਂ ਦੀਆਂ ਆਵਾਜ਼ਾਂ ਇਹੀ ਨੇ, ਹਰੇਕ ਦਾ ਮਨ ਇਹ ਹੈ, ਮਨ ਦੇ ਬਲਬਲੇ ਨੇ ਕਿ ਅਸੀਂ ਰਾਜਪੁਰਾ ਪਟਿਆਲਾ ਜਿਹੜੀ ਉਹ ਮੇਨ ਹਾਈਵੇ ਐ ਬੰਦ ਕਰਨ ਤੇ ਪਹੁੰਚਣ ਦੀ ਉਹਨਾਂ ਦੀ ਤਮੰਨਾ, ਸਾਰਿਆਂ ਦਾ ਮਨ ਇਹ ਕਹਿ ਰਿਹਾ ਵੀ ਤਾਂ ਸਰਕਾਰ ਜਾਗੂਗੀ। ਵੀ ਮੈਂ ਇਹ ਚਾਹੁੰਦਾ ਕਿ ਕੋਈ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ, ਆਪਾਂ ਉਹ ਗੱਲ ਨਾ ਪਹੁੰਚਣ ਦਈਏ, ਸਮਾਂ ਕੱਢ ਕੇ। ਹੁਣ ਤਾਂ ਲੁਧਿਆਣੇ ਦੀ ਉਪ ਚੋਣ ਕਨੀ ਪਹਿਲਾਂ ਮੁੱਖ ਮੰਤਰੀ ਸਾਹਿਬ ਬੀਜੀ ਸੀ, ਉਸ ਤੋਂ ਵੀ ਹੁਣ ਤਾਂ ਵਿਹਲੇ ਹੋ ਚੁੱਕੇ ਨੇ, ਉਸ ਉਪ ਚੋਣ ਵੀ ਉਹਨਾਂ ਨੇ ਜਿੱਤ ਲਈ ਹੈ। ਉਹਦੇ ਬਾਅਦ ਵੀ ਹੁਣ ਤਾਂ ਉਹਨਾਂ ਕੋਲ ਸਮਾਂ ਹੈ, ਸਮਾਂ ਕੱਢ ਕੇ ਉਹ ਕਾਨੂੰਨ ਨੂੰ ਬਣਾਉਣ ਦੀ ਐਂ ਜ਼ਰੂਰ ਇਹ ਖੇਚਲਾ ਕਰਨ। ਉਹਨਾਂ ਦਾ ਉਹਨਾਂ ਦੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਸਾਰੇ ਧਰਮਾਂ ਦੇ, ਉਹ ਆਪ ਵੀ ਸਿੱਖ ਧਰਮ ਨੂੰ ਬਿਲੋਂਗ ਕਰਦੇ ਨੇ, ਉਹਨਾਂ ਦਾ ਆਪ ਪਹਿਲਾਂ ਪਹਿਲੇ ਤੌਰ ਤੇ ਫਰਜ਼ ਬਣਦਾ ਵੀ ਇਹ ਕੰਮ ਅਸੀਂ ਕਰ ਦਈਏ।
ਆਹ ਦੋ ਸੌ ਸੱਠ ਸੱਤਰ ਦਿਨ ਹੋ ਗਏ ਭਾਈ ਸਾਹਿਬ ਨੂੰ ਟਾਵਰ ਤੇ ਪਹੁੰਚਣ ਨੂੰ, ਕਿੱਥੇ ਕਮੀ ਰਹਿ ਗਈ? ਸਰਕਾਰ ਤੱਕ ਆਵਾਜ਼ ਪਹੁੰਚ ਕਿਉਂ ਨਹੀਂ ਰਹੀ?
ਪਹਿਲਾਂ ਕੁਛ ਜਿਸ ਤਰ੍ਹਾਂ ਸਾਡੇ ਮੁੱਖ ਮੰਤਰੀ ਸਾਹਿਬ ਸਮਾਣਾ ਆਏ ਤੇ ਕੁਛ ਬੱਚੇ, ਛੋਟੇ ਛੋਟੇ ਬੱਚਿਆਂ ਦਾ ਜੋ ਇੱਕ ਟਿੱਪਰ ਦੇ ਰਾਹੀਂ ਐਕਸੀਡੈਂਟ ਹੋ ਗਿਆ ਸੀ, ਉਹਦੇ ਵਿੱਚ ਚਲੇ ਗਏ ਸੀ। ਉਹਦੇ ਸਬੰਧ ਦੇ ਵਿੱਚ ਮੁੱਖ ਮੰਤਰੀ ਸਾਹਿਬ ਇੱਥੇ ਆਏ ਸੀ। ਉਸ ਟਾਈਮ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਵੀ ਇਸ ਕਮੇਟੀ ਨੂੰ ਮਿਲ ਲੈਂਦੇ, ਪਰ ਉਹ ਕਮੇਟੀ ਨੂੰ ਵੀ ਨਹੀਂ ਮਿਲ ਕੇ ਗਏ। ਬੜੀ ਵੱਡੀ ਗਲਤੀ ਹੋਈ ਹੈ। ਜਾਂ ਤਾਂ ਦੇਖੋ ਕੋਈ ਇਹਨਾਂ ਦਾ ਲੋਕਲ ਉਰੇ ਜੋ ਲੀਡਰ ਨੇ, ਉਹ ਨਹੀਂ ਸਹੀ ਗਾਈਡ ਕਰ ਰਹੇ, ਸਾਨੂੰ ਸਮਝ ਨਹੀਂ ਲੱਗ ਰਹੀ। ਪਰ ਹੁਣ ਜਿਉਂ-ਜਿਉਂ ਲੋਕ ਆਵਾਜ਼ ਇਕੱਠੀ ਹੁੰਦੀ ਜਾਂਦੀ ਹੈ, ਸੋ ਇਹ ਲੋਕਾਂ ਦਾ ਜਿਹੜਾ ਇਹ ਇਕੱਠ ਹੈ, ਇਹ ਦਿਨੋਂ ਦਿਨ ਹੁਣ ਦੱਸੀ ਜਾਏਗਾ। ਉਹਨਾਂ ਦੀਆਂ ਸੀ I D ਏਜੰਸੀਆਂ ਉਰੇ ਬੈਠੀਆਂ ਨੇ, ਉਹ ਆਪ ਹੀ ਦੱਸ ਦੇਣਗੇ ਵੀ ਕੀ ਸਮਾਣੇ ਦਾ ਉੱਥੇ ਹਾਲ ਹੈ। ਅੱਜ ਬਰਸਾਤ ਦੇ ਮੌਸਮ ਦੇ ਵਿੱਚ ਹੋ ਕੇ ਵੀ ਭਾਈ ਗੁਰਜੀਤ ਸਿੰਘ ਖਾਲਸਾ ਜੀ ਦੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੇ ਇਸ ਸੰਘਰਸ਼ ਦੇ ਵਿੱਚ ਸਾਰੇ ਹਿੱਸਾ ਪਾਉਣ ਆਏ ਨੇ। ਸਾਰੇ ਧਰਮਾਂ ਦੇ ਆਗੂ ਸਾਹਿਬਾਨ, ਹੋਰ ਸਾਰੇ ਲੋਕ ਹਿੱਸਾ ਪਾਉਣ ਆਏ ਨੇ। ਸੋ ਸਾਰੇ ਅਸੀਂ ਦਿਨ ਰਾਤ ਜਦੋਂ ਵੀ ਆਵਾਜ਼ ਦੇਣਗੇ, ਅਸੀਂ ਨਾਲ ਹੋ ਕੇ, ਇਕੱਠੇ ਹੋ ਕੇ ਸੰਘਰਸ਼ ਜਾਰੀ ਰੱਖਾਂਗੇ। ਹੁਣ ਇਹ ਸੰਘਰਸ਼ ਇਕੱਲੇ ਭਾਈ ਗੁਰਜੀਤ ਸਿੰਘ ਦਾ ਨਹੀਂ, ਇਕੱਲੇ ਇਕੱਲੇ ਦਾ ਇਹ ਸੰਘਰਸ਼ ਬਣ ਚੁੱਕਿਆ। ਹੁਣ ਇਕੱਲਾ ਇਕੱਲਾ ਬੰਦਾ ਭਾਈ ਗੁਰਜੀਤ ਸਿੰਘ ਬਣ ਬਣਨ ਜਾ ਰਿਹਾ। ਸੋ ਸਰਕਾਰ ਨੂੰ ਚਾਹੀਦਾ ਕਿ ਇਹ ਵੱਡਾ ਵਿਸ਼ਾਲ ਰੂਪ ਬਣਨ ਤੋਂ ਪਹਿਲਾਂ ਇਹ ਜਲਦੀ ਕਾਨੂੰਨ ਬਣਾ ਦਿੱਤਾ ਜਾਵੇ, ਇਹੀ ਅਸੀਂ ਬੇਨਤੀ ਕਰਦੇ ਹਾਂ।
ਪਰ ਵੱਖ-ਵੱਖ ਬੁਲਾਰੇ ਜਦੋਂ ਮੰਚ ਤੋਂ ਬੋਲਦੇ ਸੀ, ਅਸੀਂ ਵੀ ਸੁਣਦੇ ਸੀ, ਉਹ ਗਿਲਾ ਕਰਦੇ ਸੀ ਕਿ ਲੋਕ ਨਹੀਂ ਆਉਂਦੇ, ਲੋਕ ਇਕੱਠ ਨਹੀਂ ਕਰਦੇ।
ਅਸੀਂ ਇਹੀ ਮੈਂ ਪਹਿਲਾਂ ਗੱਲ ਕਹਿ ਕੇ ਹਟਿਆ, ਜੋ ਸਾਡੇ ਕੋਆਰਡੀਨੇਟਰ ਨੇ ਭਾਈ ਗੁਰਪ੍ਰੀਤ ਸਿੰਘ ਜੀ, ਉਹਨਾਂ ਨੂੰ ਇਹੀ ਬੇਨਤੀ ਕੀਤੀ ਹੈ ਕਿ ਸਾਨੂੰ ਵੱਖ-ਵੱਖ, ਜਿਵੇਂ ਹੁਣ ਸਾਨੂੰ ਕਈ ਵਾਰ ਪਤਾ ਨਹੀਂ ਲੱਗਦਾ ਸੀ ਇੱਕ ਦੂਜੇ ਤੋਂ, ਜਿਵੇਂ ਅੱਜ ਮੌਕੇ ਤੇ ਪਤਾ ਲੱਗਿਆ, ਨਹੀਂ ਅਸੀਂ ਘੱਟੋ ਘੱਟ ਦੋ ਢਾਈ ਸੌ ਬੰਦਾ ਆਉਂਦੇ, ਕਿੱਥੇ ਅਸੀਂ ਹੁਣ ਪੰਜ ਚਾਰ ਬੰਦੇ ਆਏ ਅਸੀਂ। ਇਸ ਕਰਕੇ ਅੱਜ ਅਸੀਂ ਬਰਸਾਤ ਹੋਣ ਦੇ ਬਾਵਜੂਦ ਵੀ ਅਸੀਂ ਇੱਕ ਹਾਜ਼ਰੀ ਲਵਾਉਣ ਆਏ ਵੀ ਭਾਈ ਅੱਜ ਬਰਸਾਤ ਹੋ ਰਹੀ ਹੈ, ਚਾਹੇ ਫਿਰ ਵੀ ਆਪਾਂ ਜਾਵਾਂਗੇ। ਬਰਸਾਤ ਹੋਣ ਦੇ ਬਾਵਜੂਦ ਵੀ ਅਸੀਂ ਇੱਥੇ ਪਹੁੰਚ ਕੇ ਆਪਣੀ ਹਾਜ਼ਰੀ ਲਵਾਈ ਹੈ ਤੇ ਭਾਈ ਗੁਰਜੀਤ ਸਿੰਘ ਦੇ ਨਾਲ ਅਸੀਂ ਮੋਢਾ ਨਾਲ ਮੋਢਾ ਲਾ ਕੇ ਖੜੇ ਹਾਂ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਤੇ ਸਾਰੇ ਧਰਮਾਂ ਨੂੰ ਅਸੀਂ ਸਮਰਪਿਤ ਹਾਂ ਤੇ ਧਰਮ ਕਦੇ ਕੋਈ ਵੀ ਕਿਸੇ ਨੂੰ ਲੜਨਾ ਨਹੀਂ ਸਿਖਾਉਂਦਾ ਤੇ ਜੇ ਕੋਈ ਬੇਅਦਬੀ ਕਰਦਾ ਉਸ ਨੂੰ ਵੈਸੇ ਤਾਂ ਜਿਵੇਂ ਬਾਹਰ ਫਾਂਸੀ ਦੀ ਸਜ਼ਾ ਵੀ ਨਾਲ ਦੀ ਨਾਲ ਚੌਵੀ ਘੰਟੇ ਹੀ ਲੰਘਣ ਦਿੰਦੇ, ਨਾਲ ਦੀ ਨਾਲ ਉਹਨਾਂ ਨੂੰ ਗੋਲੀ ਨਾਲ ਉਡਾ ਦਿੱਤਾ ਜਾਂਦਾ। ਇੱਥੇ ਘੱਟੋ ਘੱਟ ਉਮਰ ਕੈਦ ਦੀ ਤਾਂ ਸਜ਼ਾ ਕਰ ਦਿਓ ਕਿ ਅੱਗੇ ਤੋਂ ਕੋਈ ਇਹ ਜਿਹਾ ਕੋਈ ਗਲਤੀ ਕਰਨ ਦੀ ਹਿੰਮਤ ਨਾ ਕਰੇ। ਕਿਉਂ ਜੋ ਕੋਈ ਐਂ ਗਲਤੀ ਕਰਦਾ ਤਾਂ ਉਹਨੂੰ ਮਦਬੁੱਧੀ ਕਹਿ ਕੇ ਆਪਣਾ ਬਚਾ ਪਰਾਂ ਕਰ ਦਿੱਤਾ ਜਾਂਦਾ। ਸੋ ਇਹ ਗੱਲਾਂ ਸਰਕਾਰ ਨੂੰ ਧਰਮ ਤੋਂ ਔਰ ਰਾਜਨੀਤੀ ਤੋਂ ਦੋਨੇ ਚੀਜ਼ਾਂ ਅਲੱਗ-ਅਲੱਗ ਰੱਖਣੀਆਂ ਚਾਹੀਦੀਆਂ ਨੇ, ਵਿੱਚ ਐਂ ਗੜਬੜ ਨਹੀਂ ਕਰਨੀ ਚਾਹੀਦੀ ਧਰਮ ਦੀ ਔਰ ਤੇ ਰਾਜਨੀਤੀ ਦੀ। ਰਾਜਨੀਤੀ ਵੱਖ ਰੱਖਣ, ਧਰਮ ਵੱਖ ਰੱਖਣ। ਸੋ ਉਹਨਾਂ ਦੇ ਚਰਨਾਂ 'ਚ ਇਹੀ ਬੇਨਤੀ ਕਰਦੇ ਹਾਂ ਕਿ ਬੜੇ ਸ਼ਾਂਤੀ ਤੇ ਪਿਆਰ ਨਾਲ ਇਹ ਮੋਰਚਾ ਜਿਵੇਂ ਚੱਲ ਰਿਹਾ ਹੈ, ਉਸੇ ਨੂੰ ਦੇਖਦੇ ਹੋਏ ਉਹ ਇਹ ਕਾਨੂੰਨ ਜਲਦੀ ਤੋਂ ਜਲਦੀ ਬਣਾ ਦੇਣ।
ਇਹ ਸਾਡੇ ਨਾਲ ਬ੍ਰਾਹਮਣ ਸਭਾ ਦੇ ਪ੍ਰਧਾਨ ਸੀਗੇ, ਜਿਹੜੇ ਕਹਿੰਦੇ ਆ ਕਿ ਸਾਰੇ ਲੋਕ ਆ ਜਿਹੜੇ ਉਹ ਅੱਜ ਗੁਰਜੀਤ ਸਿੰਘ ਬਣ ਕੇ ਸੰਘਰਸ਼ ਕਰ ਰਹੇ ਆ, ਸਰਕਾਰ ਨੂੰ ਇੱਧਰ ਦੇਖਣਾ ਚਾਹੀਦਾ, ਜਲਦੀ ਕਾਨੂੰਨ ਬਣਾਉਣਾ ਚਾਹੀਦਾ। ਕੈਮਰਾਮੈਨ ਸੋਨੂ ਦੇ ਨਾਲ ਰਵੀ ਭਾਟੀਆ।